ਹੁਣ ਜਿਵੇਂ ਉਦੋਂ ਆ ਗਏ, ਕਿੰਨੇ ਕੈਬਨਿਟ ਮੰਤਰੀ ਆਏ, ਹੋਰ ਆਏ, ਉਹ ਤਾਂ ਉਹ ਡੱਲੇਵਾਲ ਸਾਹਿਬ ਕਹਿੰਦੇ ਵੀ ਮੈਂ ਨਹੀਂ ਮਨ ਤੋੜੂੰਗਾ। ਉਹ ਕਹਿੰਦੇ ਮਤਲਬ ਕੋਈ ਗਲੂਕੋਜ਼ ਵਗੈਰਾ ਹੋਰ ਲੈ ਲਓ, ਕਹਿੰਦੇ ਨਹੀਂ, ਠੀਕ ਆ ਨਾ, ਮੈਂ ਕੁਰਬਾਨੀ ਦੇ ਦੂੰ, ਠੀਕ ਆ। ਉਹ ਬਥੇਰਾ ਉਹਨਾਂ ਨੇ ਲਾਲਚ ਲਾਇਆ ਜੀ, ਜੇ ਤੁਹਾਨੂੰ ਕੁਛ ਹੋ ਗਿਆ ਸੰਘਰਸ਼ ਲੰਬਾ ਚੱਲੂਗਾ, ਹੈਂ ਫੇਰ ਕੀ ਹੋਊ? ਉਹ ਕਹਿੰਦੇ ਵੀ ਠੀਕ ਆ, ਕੋਈ ਨਾ, ਹੋਰ ਉੱਠ ਖੜਨਗੇ।
ਇੱਥੇ ਆਪਾਂ ਵੇਖਿਆ ਸਾਰੀਆਂ ਪਾਰਟੀਆਂ ਵਾਲੇ ਲੀਡਰ ਜਾ ਰਹੇ ਆ, ਐਮਪੀ ਵੀ ਜਾ ਰਹੇ ਆ, ਸਪੀਕਰ ਵੀ ਜਾ ਰਹੇ, ਕੁਲਤਾਰ ਸੰਧਵਾਂ, ਜਿਹੜਾ ਆਪ ਵਾਲਿਆਂ ਦਾ ਵਫਦ ਵੀ ਗਿਆ ਸੀ, ਕਈ ਮੰਤਰੀ ਗਏ ਸੀ, ਮਿਲ ਕੇ ਆ ਜਾਂਦੇ ਆ, ਫੋਟੋਆਂ ਅਸੀਂ ਦੇਖ ਲੈਂਦੇ ਆ ਸੋਸ਼ਲ ਮੀਡੀਆ ਤੇ ਉਹ ਪਾ ਦਿੰਦੇ ਆ, ਡੱਲੇਵਾਲ ਸਾਹਿਬ ਦੀ ਸਿਹਤ ਦਾ ਹਾਲ ਜਾਣਿਆ, ਉਹਨਾਂ ਨੂੰ ਬੇਨਤੀ ਕੀਤੀ ਕੁਝ ਖਾ ਲਓ, ਟ੍ਰੀਟਮੈਂਟ ਲੈ ਲਓ। ਮਸਲਾ ਹੱਲ ਕਰਨ ਦਾ ਕੋਈ ਲੱਗਦਾ ਤੁਹਾਨੂੰ ਵੀ ਰਾਹ ਪਾਉਂਦੇ ਆ?
ਨਹੀਂ ਜੀ, ਹਲੇ ਹਲੇ ਉਹਨਾਂ ਦੀ ਨੀਤੀ 'ਚ ਨਹੀਂ ਹੈ, ਉਹ ਤਾਂ ਪਖੰਡ ਕਰਦੇ ਆ।
ਡੱਲੇਵਾਲ ਸਾਹਿਬ ਨੇ ਵੀ ਉਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਤੁਸੀਂ ਤੇ ਮੇਰੇ ਕੋਲੇ ਆਉਣ ਦੀ ਲੋੜ ਨਹੀਂ, ਤੁਸੀਂ ਜਾ ਕੇ ਮੋਦੀ ਦੇ ਦਰ ਮੂਹਰੇ ਬੈਠੋ। ਇੱਥੇ ਆਉਂਦੇ ਹੋ, ਫੋਟੋਆਂ ਕਰਾ ਕੇ ਚਲੇ ਜਾਂਦੇ ਹੋ। ਇੱਕ ਪਾਸੇ ਤਾਂ ਹਾਲ ਚਾਲ ਪੁੱਛਣ ਜਾਂਦੇ ਆ, ਦੂਜੇ ਪਾਸੇ ਪਹਿਲੀ ਵਾਰੀ ਦੇਖ ਲਓ ਤੁਸੀਂ ਉਹਨਾਂ ਨੂੰ ਜਦੋਂ ਚੱਕ ਕੇ ਲੈ ਗਿਆ, ਨਾ ਪੈਰ 'ਚ ਜੁੱਤੀ ਪਾਉਣ ਦਿੱਤੀ, ਨਾ ਪਰਨਾ ਬੰਨਣ ਦਿੱਤਾ, ਉਵੇਂ ਚੱਕ ਕੇ ਲੈ ਗਏ। ਹੁਣ ਵੀ ਜੇ ਉਹ ਚੱਕਣ ਨੂੰ ਫਿਰਦੇ ਆ, ਪਰ ਸਾਡੇ ਜਿਹੜੇ ਉੱਥੇ ਵਲੰਟੀਅਰਾਂ ਦੀਆਂ ਡਿਊਟੀਆਂ ਯੋਧੇ ਸੇਵਾ ਤੇ ਲੱਗੇ ਆ, ਉਹ ਕਿਸੇ ਵੀ ਹਾਲਤ ਦੇ ਵਿੱਚ ਚੱਕਣ ਨਹੀਂ ਦੇਣਗੇ। ਇਹ ਫਿਰ ਸਰਕਾਰ ਨੂੰ ਆਪਦਾ ਭੁਲੇਖਾ ਕੱਢ ਦੇਣਾ ਚਾਹੀਦਾ ਵੀ ਖਾਨੀ ਅਸੀਂ ਡੱਲੇਵਾਲ ਨੂੰ ਚੱਕ ਕੇ, ਡੱਲੇਵਾਲ ਆਪ ਸਾ ਆਪ ਕਹਿੰਦੇ ਆ ਵੀ ਮੈਨੂੰ ਇੱਥੋਂ ਚੱਕਣ, ਜੇ ਮੈਨੂੰ ਇੱਥੋਂ ਚੱਕ ਕੇ ਲੈ ਕੇ ਮੇਰੀ ਸਿਆਸੀ ਮੌਤ ਹੋ ਜੂਗੀ।
ਭਗਵੰਤ ਮਾਨ ਸਾਹਿਬ ਦੀ ਕਿਵੇਂ ਵੇਖਦੇ ਹੋ ਭੂਮਿਕਾ?
ਭਗਵੰਤ ਮਾਨ ਜੀ, ਲੋਕਾਂ ਨੇ ਚਾਹਿਆ ਸੀ ਵੀ ਲੋਕੀ ਕਾਂਗਰਸ ਅਕਾਲੀਆਂ ਤੋਂ ਅੱਕੇ ਹੋਏ ਸੀ, ਪਰ ਹੁਣ ਜਿਹੜਾ ਹਾਲਾਤ ਆ ਇਹ ਉਹਨਾਂ ਨਾਲੋਂ ਵੀ ਜ਼ਿਆਦਾ ਨਿਕੰਮਾ, ਸਿਰਫ ਡਰਾਮੇ ਕਰਦਾ। ਇੱਥੇ ਦੇਖੋ ਜੀ ਪੰਜਾਬ 'ਚ ਕੀ ਹਾਲ ਆ, ਆਪ ਉੱਥੇ ਮੈਚ ਦੇਖਣ ਆਸਟ੍ਰੇਲੀਆ ਪਹੁੰਚੇ ਹੋਏ ਆ।
ਸਾਲ ਦਾ ਆਖਰੀ ਮਹੀਨਾ ਦਸੰਬਰ ਤੇ ਦਸੰਬਰ ਦੇ ਆਖਰੀ ਦਿਨ ਤੀਹ ਦਸੰਬਰ ਨੂੰ ਪੰਜਾਬ ਬੰਦ ਦੀ ਕਾਲ। ਕਿਸਾਨ ਜਥੇਬੰਦੀਆਂ ਵੱਲੋਂ ਤੀਹ ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਜਿਹਨੂੰ ਅੱਜ ਸਵੇਰ ਤੋਂ ਹੀ ਆਪਾਂ ਦੇਖਿਆ ਕਿ ਵੱਡੇ ਪੱਧਰ ਤੇ ਜਿਹੜੇ ਲੋਕ ਨੇ, ਕਿਸਾਨ ਜਥੇਬੰਦੀਆਂ ਨੇ, ਵਪਾਰੀ ਜਥੇਬੰਦੀਆਂ ਨੇ, ਦੁਕਾਨਦਾਰ ਨੇ ਜਾਂ ਹੋਰ ਛੋਟੇ-ਮੋਟੇ ਰੁਜ਼ਗਾਰ ਕਰਨ ਵਾਲੇ ਵੱਡੇ ਪੱਧਰ ਤੇ ਹੁੰਗਾਰਾ ਦਿੱਤਾ। ਤਾਂ ਇਸ ਵਕਤ ਅਸੀਂ ਲੁਧਿਆਣਾ ਫਿਰੋਜ਼ਪੁਰ ਇਹ ਰੋਡ ਹੈ, ਹਾਈਵੇ ਤੇ ਖੜੇ ਆ, ਚੌਂਕੀਮਾਨ ਟੋਲ ਪਲਾਜ਼ਾ ਹੈ, ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਵੱਡੇ ਪੱਧਰ ਤੇ ਜਿਹੜਾ ਹੈਗਾ ਜਾਮ ਕੀਤਾ ਗਿਆ, ਟਰੈਕਟਰ ਟਰਾਲੀਆਂ ਟੋਲ ਪਲਾਜ਼ੇ ਦੇ ਅੱਗੇ ਲਾ ਦਿੱਤੀਆਂ ਗਈਆਂ ਤੇ ਕਿਸਾਨਾਂ ਵੱਲੋਂ ਜਿਹੜਾ ਹੈਗਾ ਇੱਥੇ ਰੋਕਿਆ ਗਿਆ ਰਸਤਾ। ਇਸ ਦੇ ਨਾਲ ਹੀ ਜਿਹੜੀਆਂ ਕੋਈ ਐਮਰਜੈਂਸੀ ਸੇਵਾਵਾਂ ਨੇ, ਜਿਵੇਂ ਕੋਈ ਐਂਬੂਲੈਂਸ ਹੈ ਜਾਂ ਕੋਈ ਪੇਸ਼ੈਂਟ ਹੈ, ਕੋਈ ਦਵਾਈ ਲੈਣ ਜਾ ਰਿਹਾ ਜਾਂ ਕਿਸੇ ਦੀ ਕੋਈ ਐਗਜ਼ਾਮ ਨੇ, ਕੋਈ ਸਟੂਡੈਂਟ ਨੇ, ਕੋਈ ਇੰਟਰਵਿਊ ਹੈ ਜਿਹੜੀਆਂ, ਜਾਂ ਕਿਸੇ ਨੇ ਏਅਰਪੋਰਟ ਜਾਣਾ, ਕੋਈ ਇਸ ਤਰ੍ਹਾਂ ਦੇ ਮਸਲੇ ਹੈਗੇ ਨੇ ਜਿਹੜੇ ਐਮਰਜੈਂਸੀ ਨਾਲ ਜੁੜੇ ਹੋਏ ਆ, ਤਾਂ ਉਹਨਾਂ ਨੂੰ ਲੰਘਾ ਦਿੱਤਾ ਜਾਂਦਾ। ਤਾਂ ਇੱਥੇ ਅਸੀਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਟੋਲ ਪਲਾਜ਼ੇ ਤੇ ਖੜੇ ਆ, ਚੌਂਕੀਮਾਨ ਟੋਲ ਪਲਾਜ਼ਾ ਹੈ, ਜਿੱਥੇ ਤੁਸੀਂ ਦੇਖਿਆ ਕਿ ਇਧਰ ਟਰੈਕਟਰ ਸਾਈਡ ਤੇ ਲਾਏ ਹੋਏ ਆ ਤੇ ਨਾਲ ਜਿਹੜਾ ਹੈਗਾ ਪੂਰਾ ਜਿਹੜਾ ਇਸ ਨੂੰ ਬਲੌਕ ਕੀਤਾ ਗਿਆ। ਸਵੇਰ ਤੋਂ ਜਿਹੜਾ ਹੈਗਾ ਸਾਰੀ ਆਵਾਜਾਈ ਠੱਪ ਆ। ਉਧਰ ਕਿਸਾਨ ਆਗੂ ਜਿਹੜੇ ਹੈਗੇ ਆ ਗੱਲਬਾਤ ਕਰ ਰਹੇ ਨੇ, ਆਪਾਂ ਨਾਲ ਇੱਧਰ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਸਵੇਰ ਤੋਂ ਰਸਤਾ ਬੰਦ ਆ ਜੀ, ਤੇ ਕਿਸ ਤਰ੍ਹਾਂ ਦਾ ਹੁੰਗਾਰਾ ਹੈਗਾ?
ਦੇਖੋ ਜੀ, ਜਿਹੜੀ ਕੋਈ ਮਤਲਬ ਐਮਰਜੈਂਸੀ ਐਂਬੂਲੈਂਸ ਆਉਂਦੀ ਆ, ਕੋਈ ਹੋਰ, ਉਹਨੂੰ ਛੂਟ ਦਿੱਤੀ ਜਾਂਦੀ ਆ, ਕੋਈ ਵੀ ਆ। ਜਿਹੜਾ ਦੂਜਾ ਉੱਦਾਂ ਬੰਦ ਆ ਹੰਗਾਰਾ, ਠੀਕ ਆ, ਪਬਲਿਕ ਸਭ ਓਕੇ ਆ ਨਾਲ ਆ।
ਇੱਕ ਮੈਂ ਉਹ ਬੱਸ ਖੜੀ ਵੇਖ ਰਿਹਾਗਾ, ਉਹ ਕਿੱਥੋਂ ਆਈ ਆ ਇੱਥੇ? ਉਹ ਸਵਾਰੀਆਂ ਵਾਲੀ ਹੈ ਕਿ ਉਸ ਤੇ ਕੋਈ ਜਥੇਬੰਦੀ ਵਾਲੇ ਹੈ?
ਉਹ ਉਹ ਨਹੀਂ, ਉਹ ਉਸ ਰਾਤ ਦੀ ਹੋਈ ਖੜੀ ਆ ਸਵੇਰ।
ਅੱਛਾ, ਨਹੀਂ ਰਾਤ ਦੀ ਇੱਥੇ ਖੜ ਗਈ?
ਹਾਂਜੀ ਹਾਂਜੀ ਹਾਂ ਹਾਂ।
ਪ੍ਰੋਬਲਮ ਆਈ ਹੋਈ ਆ ਬੱਸ ਨੂੰ, ਕੋਈ ਬੱਸ ਨੂੰ ਪ੍ਰੋਬਲਮ ਆਈ ਹੋਈ ਆ ਜੀ ਉਹਨੂੰ ਕੋਈ।
ਕੋਈ ਬੱਸ ਨੂੰ ਕੋਈ ਪ੍ਰੋਬਲਮ ਪ੍ਰੋਬਲਮ
ਅੱਛਾ ਅੱਛਾ, ਪਰ ਮੈਨੂੰ ਲੱਗ ਰਿਹਾ ਵੀ ਜਿਵੇਂ ਸਵਾਰੀਆਂ ਵਿੱਚ ਬੈਠੀਆਂ ਹੁੰਦੀਆਂ।
ਹਾਂਜੀ ਹਾਂਜੀ।
ਨਹੀਂ ਨਹੀਂ, ਸਵਾਰੀ ਕੋਈ ਨਹੀਂ।
ਨਹੀਂ ਜੀ ਨਹੀਂ, ਸਵਾਰੀਆਂ ਨਹੀਂ ਹੈਗੀਆਂ, ਨਹੀਂ ਸਵਾਰੀ ਕੋਈ ਨਹੀਂ ਹੈਗੀ ਜੀ।
ਅੱਛਾ
ਹਾਂਜੀ ਹਾਂ।
ਉਹ ਆਮ ਹੀ ਜਿਵੇਂ ਆ ਟਰੱਕਾਂ ਟਰੁੱਕਾਂ ਵਾਲਾ ਕੋਈ ਹੋਰ ਆ, ਉਹ ਵਿੱਚ ਬੈਠੇ ਆ, ਜਿਵੇਂ ਆ ਗੱਡੀਆਂ ਗੁੱਡੀਆਂ ਵਾਲੇ ਆ।
ਅੱਛਾ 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 ਅੱਛਾ।
ਹਾਂ
ਅ ਅੱਜ ਦਾ ਜਿਹੜਾ ਬੰਦ ਆ, ਇਹਦੇ ਵਿੱਚ ਲਗਭਗ ਸਾਰੀਆਂ ਜਥੇਬੰਦੀਆਂ ਨੇ ਸਾਥ ਦਿੱਤਾ ਸੀ। ਦੁਕਾਨਦਾਰਾਂ ਨਾਲ ਗੱਲਾਂ ਕੀਤੀਆਂ, ਹੋਰਾਂ ਨਾਲ ਵੀ ਬਹੁਤ ਗੱਲਾਂ ਕੀਤੀਆਂ, ਛੋਟੀਆਂ ਰੇਹੜੀਆਂ ਫੜੀਆਂ ਵਾਲਿਆਂ ਨਾਲ ਵੀ ਗੱਲਾਂ ਕੀਤੀਆਂ, ਲਗਭਗ ਸਭ ਨੇ ਸਮਰਥਨ ਕੀਤਾ। ਪੀਆਰਟੀਸੀ ਪਨਬੱਸ ਮਹਿਕਮੇ ਨੇ ਵੀ ਸਮਰਥਨ ਦਿੱਤਾ ਹੈਗਾ। ਕਿਵੇਂ ਵੇਖਦੇ ਹੋ ਵੀ ਜਦੋਂ ਕੋਈ ਕਾਲ ਆਉਂਦੀ ਆ ਤਾਂ ਸਾਰਿਆਂ ਨੇ ਜਿਹੜੇ ਹੈਗੇ ਇਸ ਤੇ ਵੱਡੇ ਸਹਿਯੋਗ ਦੇਣ ਦੀ ਕੋਸ਼ਿਸ਼ ਕੀਤੀ ਆ?
ਹਾਂਜੀ ਬਿਲਕੁਲ, ਹਰੇਕ ਬੰਦੇ ਨੇ, ਹਰੇਕ ਨੇ, ਸਾਰੀਆਂ ਜਥੇਬੰਦੀਆਂ ਨੇ, ਮਤਲਬ ਦੁਕਾਨਦਾਰਾਂ ਨੇ ਵੀ ਸਹਿਯੋਗ ਦਿੱਤਾ, ਬੰਦ ਕੀਤਾ।
ਹੂੰ
ਮਤਲਬ ਹੁਣ ਜਿਵੇਂ ਬੈਂਕਾਂ ਬੁੰਕਾਂ ਵੀ ਸਾਰੇ ਸਰਕਾਰੀ ਮੁਲਾਜ਼ਮ ਸਭ ਕੁਝ ਬੰਦ ਆ, ਹਰੇਕ ਨੇ ਵਧੀਆ ਹੰਗਾਰਾ ਦਿੱਤਾ।
ਹੂੰ ਜੀ
ਤੇ ਕਿਸੇ ਨੂੰ ਵੀਰੇ ਅੱਜ ਕਹਿਣਾ ਨਹੀਂ ਪਿਆ ਵੀ ਤੁਸੀਂ ਦੁਕਾਨ ਬੰਦ ਕਰ ਦਿਓ, ਸਾਰਿਆਂ ਨੇ ਆਪਣੇ ਆਪ ਹੀ ਸਹਿਯੋਗ ਦਿੱਤਾ ਵਾ।
ਹਾਂ,
ਹੂੰ
ਤੇ ਹੁਣ ਆਹ ਚਲੋ ਮੁੱਲਾਂਪੁਰ ਬਾਜ਼ਾਰ ਤੁਸੀਂ ਲੰਘੋ, ਸਿਰਫ ਇੱਕ ਮੈਡੀਕਲ ਖੁੱਲ੍ਹਾ ਵਾ, ਬਾਕੀ ਸਾਰੇ ਦ- ਦੁਕਾਨ ਬਾਜ਼ਾਰ ਸਾਰਾ ਬਿਲਕੁਲ ਬੰਦ ਆ।
ਹੂੰ
ਤੇ ਲੋਕਾਂ ਨੇ ਬਹੁਤ ਜ਼ਿਆਦਾ, ਹਰੇਕ ਨੇ ਹੌਲੀ ਹੌਲੀ ਲੋਕਾਂ ਨੂੰ ਹੁਣ ਸਮਝ ਆ ਰਹੀ ਆ ਵੀ ਜੇ ਕਿਸਾਨ ਨਹੀਂ ਤਾਂ ਕੁਛ ਵੀ ਹੈ ਨਹੀਂਗਾ।
ਅ ਇਸ ਤੋਂ ਪਹਿਲਾਂ ਜਿਵੇਂ ਅੱਜ ਪੰਜਾਬ ਬੰਦ ਹੋਣਾ ਸੀ, ਰਾਤ ਜਗਜੀਤ ਸਿੰਘ ਡੱਲੇਵਾਲ ਲਾਈਵ ਹੋਏ ਸੀ ਆਪਦੇ ਸੋਸ਼ਲ ਮੀਡੀਆ ਤੇ, ਉਹਨਾਂ ਨੇ ਕੁਝ ਗੱਲਾਂ ਕਹੀਆਂ ਸੀ ਵੀ ਸਰਕਾਰ ਜਿਹੜੀ ਹੈਗੀ ਆ ਹੋ ਸਕਦਾ ਇੱਥੇ ਸਾਨੂੰ ਜ਼ਬਰਦਸਤੀ ਚੱਕਣ ਦੀ ਕੋਸ਼ਿਸ਼ ਕਰੇ ਜਾਂ ਮੈਨੂੰ ਜ਼ਬਰਦਸਤੀ ਐਡਮਿਟ ਕਰਨ ਦੀ ਕੋਸ਼ਿਸ਼ ਕਰੇ, ਵੀ ਜਾਂ ਵੀ ਸਾਨੂੰ ਸੂਚਨਾ ਮਿਲੀ ਆ ਮੋਰਚੇ ਦੇ ਆਸੇ-ਪਾਸੇ ਵੱਡੇ ਪੱਧਰ ਤੇ ਫੋਰਸ ਲਾਈ ਗਈ ਆ। ਇਹ ਜਿਹੜੀ ਗੱਲਬਾਤ ਰਾਤ ਸੁਣਨ ਨੂੰ ਮਿਲੀ ਆ, ਇਹਦੇ ਪਿੱਛੇ ਕੀ ਲੱਗਦਾ ਸਰਕਾਰ ਦੀ ਕੀ ਮਨਸ਼ਾ ਹੋ ਸਕਦੀ ਆ?
ਸਰਕਾਰ ਦੀ ਮਨਸ਼ਾ ਹੈਗੀ ਹੋਈ ਹੈ ਜੀ, ਸਰਕਾਰ ਦੀ ਨੀਤੀ ਮਾੜੀ ਆ।
ਹੂੰ
ਹੁਣ ਜਿਵੇਂ ਉਦੋਂ ਆ ਗਏ ਕਿੰਨੇ ਕੈਬਨਿਟ ਮੰਤਰੀ ਆਏ, ਹੋਰ ਆਏ, ਉਹ ਤਾਂ ਉਹ ਡੱਲੇਵਾਲ ਸਾਹਿਬ ਕਹਿੰਦੇ ਵੀ ਮੈਂ ਨਹੀਂ ਮਨ ਤੋੜੂੰਗਾ। ਉਹ ਕਹਿੰਦੇ ਮਤਲਬ ਕੋਈ ਗਲੂਕੋਸ਼ ਵਗੈਰਾ ਹੋਰ ਲੈ ਲਓ, ਕਹਿੰਦੇ ਨਹੀਂ, ਠੀਕ ਆ ਨਾ, ਮੈਂ ਕੁਰਬਾਨੀ ਦੇ ਦੂੰ, ਠੀਕ ਆ। ਉਹ ਬਥੇਰਾ ਉਹਨਾਂ ਨੇ ਲਾਲਚ ਲਾਇਆ ਜੀ, ਜੇ ਤੁਹਾਨੂੰ ਕੁਛ ਹੋ ਗਿਆ ਸੰਘਰਸ਼ ਲੰਬਾ ਚੱਲੂਗਾ, ਹੈਂ ਫੇਰ ਕੀ ਹੋਊ। ਉਹ ਕਹਿੰਦੇ ਵੀ ਠੀਕ ਆ ਕੋਈ ਨਾ, ਹੋਰ ਉੱਠ ਖੜਨਗੇ, ਹੋਰ ਉੱਠ ਖੜਨਗੇ ਨਾਲ, ਜੇ ਮੈਂ ਆ ਹਨਾ ਹੋਰ ਮਤਲਬ ਉਹਦੇ ਉੱਠਣਗੇ। ਪਰ ਇਹ ਚੀਜ਼ ਆ, ਮੈਂ ਮਤਲਬ ਕਿੰਨੇ ਬੰਦਿਆਂ ਨੂੰ ਮੈਂ ਇੱਦਾਂ ਥੋੜ੍ਹਾ ਵੀ ਜੇ ਹੁਣ ਮੈਂ ਮਰਨ ਵਰਤ ਰੱਖ ਲਿਆ ਤੇ ਮੈਂ ਇਹ ਚੀਜ਼ਾਂ ਕਰਾਂ, ਮੈਂ ਤਾਂ ਹਰੇਕ ਕਿਸਾਨ ਨੂੰ, ਹਰੇਕ ਕਿੰਨੇ ਮੇਰੇ ਮਗਰ ਆ, ਸਭ ਨੂੰ ਟੁੱਟ ਜੂਗਾ। ਪਰ ਉਹ ਆਪਦੀ ਆਪਦੀ ਮਤਲਬ ਉਹ ਕਹਿੰਦੇ ਵੀ ਮੈਂ ਆਪਦਾ ਆਪਦਾ ਆਪ ਵਾਰ ਦੂੰਗਾ, ਪਰ ਇਹ ਨਹੀਂ ਹੋਊਗਾ ਜੇ ਸਰਕਾਰ ਨਹੀਂ ਇਹ ਮੰਗਾਂ ਮੰਗਦੀ ਮੰਨਦੀ।
ਅੱਛਾ ਉਹ ਅੱਛਾ ਉੱਥੇ ਆਪਾਂ ਵੇਖਿਆ ਸਾਰੀਆਂ ਪਾਰਟੀਆਂ ਵਾਲੇ ਲੀਡਰ ਜਾ ਰਹੇ ਆ, ਐਮਪੀ ਵੀ ਜਾ ਰਹੇ ਆ, ਸਪੀਕਰ ਵੀ ਜਾ ਰਹੇ, ਕੁਲਤਾਰ ਸੰਧਵਾਂ, ਜਿਹੜਾ ਆਪ ਵਾਲਿਆਂ ਦਾ ਵਫਦ ਵੀ ਗਿਆ ਸੀ, ਕਈ ਮੰਤਰੀ ਗਏ ਸੀ, ਮਿਲ ਕੇ ਆ ਜਾਂਦੇ ਆ, ਫੋਟੋਆਂ ਅਸੀਂ ਦੇਖ ਲੈਂਦੇ ਆ ਸੋਸ਼ਲ ਮੀਡੀਆ ਤੇ ਉਹ ਪਾ ਦਿੰਦੇ ਆ ਡੱਲੇਵਾਲ ਸਾਹਿਬ ਦੀ ਸਿਹਤ ਦਾ ਹਾਲ ਜਾਣਿਆ, ਉਹਨਾਂ ਨੂੰ ਬੇਨਤੀ ਕੀਤੀ ਕੁਝ ਖਾ ਲਓ, ਟ੍ਰੀਟਮੈਂਟ ਲੈ ਲਓ। ਮਸਲਾ ਹੱਲ ਕਰਨ ਦਾ ਕੋਈ ਲੱਗਦਾ ਤੁਹਾਨੂੰ ਵੀ ਰਾਹ ਪਾਉਂਦੇ ਆ?
ਨਹੀਂ ਜੀ, ਹਲੇ ਹਲੇ ਉਹਨਾਂ ਦੀ ਨੀਤੀ 'ਚ ਨਹੀਂ ਹੈ, ਉਹ ਤਾਂ ਪਖੰਡ ਕਰਦੇ ਆ, ਜਾਂਦੇ ਆ ਗੱਲਾਂ ਕਰਕੇ, ਮਤਲਬ ਗੱਲਾਂ ਬਾਤਾਂ ਕਰਕੇ ਆ ਜਾਂਦੇ ਆ। ਉਹ ਤਾਂ ਉਹਨਾਂ ਦਾ ਆਪਸ ਵਿੱਚ ਹੀ ਨੀਤੀ ਸਹੀ ਨੀਤੀ 'ਚ ਨਹੀਂ ਜਾ ਰਹੇ।
ਡੱਲੇਵਾਲ ਸਾਹਿਬ ਨੇ ਵੀ ਉਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਤੁਸੀਂ ਤੇ ਮੇਰੇ ਕੋਲੇ ਆਉਣ ਦੀ ਲੋੜ ਨਹੀਂ, ਤੁਸੀਂ ਜਾ ਕੇ ਮੋਦੀ ਦੇ ਦਰ ਮੂਹਰੇ ਬੈਠੋ। ਇੱਥੇ ਆਉਂਦੇ ਹੋ, ਫੋਟੋਆਂ ਕਰਾ ਕੇ ਚਲੇ ਜਾਂਦੇ ਹੋ। ਇੱਕ ਪਾਸੇ ਤਾਂ ਹਾਲ ਚਾਲ ਪੁੱਛਣ ਜਾਂਦੇ ਆ, ਦੂਜੇ ਪਾਸੇ ਪਹਿਲੀ ਵਾਰੀ ਦੇਖ ਲਓ ਤੁਸੀਂ ਉਹਨਾਂ ਨੂੰ ਜਦੋਂ ਚੱਕ ਕੇ ਲੈ ਗਿਆ, ਨਾ ਪੈਰ 'ਚ ਜੁੱਤੀ ਪਾਉਣ ਦਿੱਤੀ, ਨਾ ਪਰਨਾ ਬੰਨਣ ਦਿੱਤਾ, ਉਵੇਂ ਚੱਕ ਕੇ ਲੈ ਗਏ। ਹੁਣ ਵੀ ਜੇ ਉਹ ਚੱਕਣ ਨੂੰ ਫਿਰਦੇ ਆ, ਪਰ ਸਾਡੇ ਜਿਹੜੇ ਉੱਥੇ ਵਲੰਟੀਅਰਾਂ ਦੀਆਂ ਡਿਊਟੀਆਂ ਯੋਧੇ ਸੇਵਾ ਤੇ ਲੱਗੇ ਆ, ਉਹ ਕਿਸੇ ਵੀ ਹਾਲਤ ਦੇ ਵਿੱਚ ਚੱਕਣ ਨਹੀਂ ਦੇਣਗੇ। ਇਹ ਫਿਰ ਸਰਕਾਰ ਨੂੰ ਆਪਦਾ ਭੁਲੇਖਾ ਕੱਢ ਦੇਣਾ ਚਾਹੀਦਾ ਵੀ ਖਾਨੀ ਅਸੀਂ ਡੱਲੇਵਾਲ ਨੂੰ ਚੱਕ ਕੇ, ਡੱਲੇਵਾਲ ਆਪ ਸਾ ਆਪ ਕਹਿੰਦੇ ਆ ਵੀ ਮੈਨੂੰ ਇੱਥੋਂ ਚੱਕਣ, ਜੇ ਮੈਨੂੰ ਇੱਥੋਂ ਚੱਕ ਕੇ ਲੈ ਕੇ ਮੇਰੀ ਸਿਆਸੀ ਮੌਤ ਹੋ ਜੂਗੀ।
ਹੂੰ ਲੱਗਦਾ ਹੈ ਸ਼ੰਕਾ ਹੈਗੀ ਆ?
ਉਹ ਕਹਿੰਦੇ ਸ਼ੰਕਾ ਜੀ ਪੂਰੀ ਹੈ, ਸਰਕਾਰ ਬੇਈਮਾਨ ਆ ਜੀ, ਮੋਦੀ ਨਾਲ ਇਹਨਾਂ ਦੀ ਇੱਕ ਗੱਲਬਾਤ ਆ ਸਾਰਿਆਂ ਦੀ ਜੀ, ਇਹ ਸਭ ਰਲੇ ਮਿਲੇ ਹੋਏ ਆ, ਲੋਕਾਂ ਨੂੰ ਪਖੰਡ ਕਰਦੇ ਆ ਇਹ।
ਇਸ ਸਾਰੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਾਲੇ ਤੱਕ ਇੱਕ ਦੋ ਬਿਆਨ ਸਾਹਮਣੇ ਆਏ ਆ, ਨਾ ਉਹਨਾਂ ਨੇ ਆਪ ਜਾਣ ਦੀ ਉੱਥੇ ਕੋਸ਼ਿਸ਼ ਕੀਤੀ ਆ, ਨਾ ਉਹਨਾਂ ਦਾ ਕੋਈ ਹਲੇ ਉੱਚ ਪੱਧਰ ਤੇ ਇਹ ਦੇਖਦਾ ਵੀ ਉਹ ਜਾ ਕੇ ਗ੍ਰਹਿ ਮੰਤਰੀ ਨੂੰ ਜਾਂ ਪ੍ਰਧਾਨ ਮੰਤਰੀ ਨੂੰ ਮਿਲੇ ਹੋਣ। ਭਗਵੰਤ ਮਾਨ ਸਾਹਿਬ ਦੀ ਕਿਵੇਂ ਵੇਖਦੇ ਹੋ ਭੂਮਿਕਾ?
ਭਗਵੰਤ ਮਾਨ ਜੀ, ਲੋਕਾਂ ਨੇ ਚਾਹਿਆ ਸੀ ਵੀ ਲੋਕੀ ਕਾਂਗਰਸ ਅਕਾਲੀਆਂ ਤੋਂ ਅੱਕੇ ਹੋਏ ਸੀ, ਪਰ ਹੁਣ ਜਿਹੜਾ ਹਾਲਾਤ ਆ ਇਹ ਉਹਨਾਂ ਨਾਲੋਂ ਵੀ ਜ਼ਿਆਦਾ ਨਿਕੰਮਾ ਵਾ, ਸਿਰਫ ਡਰਾਮੇ ਕਰਦਾ।
ਹੂੰ
ਇੱਥੇ ਦੇਖੋ ਜੀ ਪੰਜਾਬ 'ਚ ਕੀ ਹਾਲ ਆ, ਆਪ ਉੱਥੇ ਮੈਚ ਦੇਖਣ ਆਸਟ੍ਰੇਲੀਆ ਪਹੁੰਚੇ ਹੋਏ ਆ।
ਹੂੰ
ਇਹ ਮੁੱਖ ਮੰਤਰੀ ਦਾ ਕੰਮ ਆ ਇਹ? ਦੱਸੋ ਜੀ, ਪੰਜਾਬ ਕਿਹੜੇ ਦੌਰ 'ਚੋਂ ਲੰਘ ਰਿਹਾ ਵਾ, ਆਪ ਇਹ ਸ਼ਹਿਰਾਂ ਕਰਦਾ ਫਿਰਦਾ ਵਾ।
ਤਾਂ ਬਿਲਕੁਲ ਆਪਣੇ ਆਪ ਦੇ ਵਿੱਚ ਚਿੰਤਾਜਨਕ ਹਾਲਾਤ ਸਾਂਝੇ ਸਾਡੇ ਨਾਲ ਕੀਤੇ ਨੇ ਕਿ ਜਦੋਂ ਪੰਜਾਬ ਦੇ ਵਿੱਚ ਖਾਸ ਕਰਕੇ ਕਿਸਾਨੀ ਦੇ ਉੱਪਰ ਇਹੋ ਜਿਹਾ ਸੰਕਟ ਹੋਵੇ ਤਾਂ ਉਦੋਂ ਸਾਡੇ ਹਾਕਮਾਂ ਨੂੰ ਬਾਹਰਲੇ ਮੁਲਕਾਂ 'ਚ ਜਾ ਕੇ ਮੈਚ ਵੇਖਣੇ ਸ਼ੋਭਾ ਨਹੀਂ ਦਿੰਦੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਐਮਰਜੈਂਸੀ ਹਾਲਤਾਂ ਦੇ ਵਿੱਚ ਜਿਹੜੀਆਂ ਕੋਈ ਸੇਵਾਵਾਂ ਲੈਣ ਜਾ ਰਹੇ ਆ, ਦਵਾਈ ਲੈਣ ਜਾ ਰਹੇ ਆ ਜਾਂ ਹਸਪਤਾਲ ਜਾ ਰਹੇ ਆ, ਉਹਨਾਂ ਨੂੰ ਲੰਘਾਉਣ ਦਿੱਤਾ ਜਾ ਰਿਹਾ। ਕਿਸੇ ਦੀ ਇੰਟਰਵਿਊ ਆ ਜਾਂ ਕਿਸੇ ਨੇ ਕੋਈ ਏਅਰਪੋਰਟ ਜਾਣਾ ਜਾਂ ਕਿਸੇ ਤਰ੍ਹਾਂ ਦਾ ਵੀ ਹੈ ਤਾਂ ਉਹਨਾਂ ਨੂੰ ਐਮਰਜੈਂਸੀ ਲੰਘਾਉਣ ਦਿੱਤਾ ਜਾ ਰਿਹਾ, ਤਾਂ ਨਹੀਂ ਬਾਕੀ ਸਾਰਿਆਂ ਨੂੰ ਜਿਹੜਾ ਰੋਕਿਆ ਜਾ ਰਿਹਾ ਹੈਗਾ। ਸੋ ਇਹ ਤਸਵੀਰਾਂ ਨੇ ਚੌਂਕੀਮਾਨ ਟੋਲ ਪਲਾਜ਼ੇ ਦੀਆਂ।
ਪਹਿਲਾਂ ਦੀ ਬੰਦ ਦੀ ਕਾਲ ਦਿੱਤੀ ਆ ਵੀਰੇ, ਅਸੀਂ ਮਜਬੂਰੀ ਸਮਝਦੇ ਆ ਸਾਰਿਆਂ ਦੀ, ਮੈਡੀਕਲ ਸਹੂਲਤ ਵਾਲੇ ਨੂੰ ਜਾਣ ਦਿੰਦੇ ਆ, ਐਂਬੂਲੈਂਸ ਉਹਨੂੰ ਜਾਣ ਦਿੰਦੇ ਆ, ਜੇ ਕਦੀ ਮਜਬੂਰੀ ਆ ਸਮਝਦੇ ਆ।
ਜੀ ਇਹ ਬਾਈ ਜੀ ਕੀ ਕਹਿੰਦੇ?
ਹੁਣ ਪਰ ਵੀਰੇ ਕਈ ਵਾਰੀ ਅਗਲਾ ਉਦਾਂ ਹੀ ਕਹਿ ਦਿੰਦਾ ਜਾਣਾ ਵਾ, ਸਭ ਨੂੰ ਪਤਾ ਵੀ ਬੰਦ ਆ ਵੀ, ਸਾਡਾ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡਾ ਵੀ ਸਹਿਯੋਗ ਦਿਓ ਕਿਸਾਨਾਂ ਦਾ ਵੀਰੇ। ਦੇਖੋ ਅਸੀਂ ਆਪ ਦੇ ਲਈ ਤਾਂ ਬੈਠੇ ਨਹੀਂ, ਡੱਲੇਵਾਲ ਸਾਹਿਬ ਕੋਈ ਆਪ ਦੇ ਹੀ ਉਹਨਾਂ ਦੀ ਪਰਸਨਲ ਮਜਬੂਰੀ ਹੈ ਕੋਈ, ਤੁਹਾਡੇ ਲਈ ਬੈਠੇ ਆ, ਦੁਕਾਨਦਾਰ ਜਿਉਂਦੇ ਰਹਿਣਗੇ, ਸਾਰੇ ਜਿਉਂਦੇ ਰਹਿਣਗੇ।
ਸਹੀ ਆ। ਹੂੰ ਹੂੰ ਜੀ।
ਬੇਨਤੀ ਆ ਵੀਰੇ।
ਤਾਂ ਰਾਹਗੀਰ ਨੇ ਉਹ ਬੇਸ਼ੱਕ ਆਪਣੇ ਡਾਕੂਮੈਂਟਸ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਨੇ ਅੱਗੇ ਦਵਾਈ ਲੈਣ ਜਾਣਾ ਜਾਂ ਕਿਸ ਕੰਮ ਲਈ ਜਾਣਾ। ਤਾਂ ਇਹ ਤਸਵੀਰਾਂ ਨੇ ਚੌਂਕੀਮਾਨ ਟੋਲ ਪਲਾਜ਼ੇ ਦੀਆਂ, ਜਿਹੜਾ ਇਹ ਲੁਧਿਆਣਾ ਤੋਂ ਲੈ ਕੇ ਫਿਰੋਜ਼ਪੁਰ ਹਾਈਵੇ ਹੈ, ਚੰਡੀਗੜ੍ਹ ਫਿਰੋਜ਼ਪੁਰ ਹਾਈਵੇ ਹੈ। ਇੱਥੇ ਪੂਰੀ ਸਖਤ ਜਿਹੜੀ ਹੈਗੀ ਆ ਚੌਕਸੀ ਕੀਤੀ ਗਈ ਆ, ਜਿੱਥੇ ਜਿਹੜਾ ਹੈਗਾ ਐਮਰਜੈਂਸੀ ਸੇਵਾਵਾਂ ਵਾਲਿਆਂ ਨੂੰ ਲੰਘਾਇਆ ਜਾ ਰਿਹਾ। ਆਪਾਂ ਥੋੜਾ ਰਾਹਗੀਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੇ ਕਿੱਥੇ ਜਾਣਾ। ਤੇ ਕਿੱਥੋਂ ਆਏ ਜੀ?
ਜਗਰਾਉਂ ਤੋਂ।
ਜੀ, ਤੇ ਇੱਧਰ ਕੋਈ ਐਮਰਜੈਂਸੀ ਸੀ?
ਹਾਂਜੀ ਹਾਂਜੀ, ਲੇਬਰ ਪੇਨ ਸੀ ਵਾਈਫ ਨੂੰ, ਵਾਈਫ ਨੂੰ ਲੇਬਰ ਪੇਨ ਹੋਇਆ ਲੁਧਿਆਣੇ।
ਹੈ? ਓਕੇ।
ਹਾਂ,
ਤੇ ਹਾਲਾਂਕਿ ਐਮਰਜੈਂਸੀ ਸੇਵਾਵਾਂ ਵਾਲਿਆਂ ਨੂੰ ਲੰਘਾਉਣ ਜਾ ਰਹੇ ਆ, ਤੁਹਾਨੂੰ ਮਨਾ ਕਰਤਾ?
ਮੈਨੂੰ ਮਨਾ ਕਰਤਾ, ਕੋਈ ਮੇਰੇ ਤੋਂ ਕਾਰਡ ਨਹੀਂ ਨਾ ਸੀ।
ਹਾਂ, ਕਾਹਦਾ ਕਾਰਡ?
ਕੋਈ ਹੈ ਨਹੀਂ ਕੁਛ ਵੀ ਹੈ, ਕੋਈ ਮੈਡੀਕਲ ਕਾਰਡ ਕੂਡ ਕਹਿੰਦੇ ਹੈਗਾ ਦਿਖਾਓ। ਹੁਣ ਉਹਦਾ ਅਚਾਨਕ ਪੇਨ ਹੋਇਆ, ਉਹਦਾ ਕਾਹਦਾ ਕਾਰਡ ਦਿਖਾਵਾਂ ਮੈਂ?
ਹਾਂ ਹਾਂ। ਅੱਛਾ, ਵੈਸੇ ਤਾਂ ਤੁਹਾਨੂੰ ਪਤਾ ਸੀ ਅੱਜ ਪੰਜਾਬ ਆਂਦਾ ਜੀ।
ਹਾਂਜੀ ਹਾਂਜੀ, ਮੰਨਦਾ, ਪਰ ਇਹ ਤਾਂ ਅਚਾਨਕ ਹੁਣ ਐਮਰਜੈਂਸੀ ਆ ਜਾ, ਬੰਦਾ ਭੱਜੇ ਹੀ ਜਾਊਗਾ, ਉਹ ਤਾਂ ਉਹ ਚੀਜ਼ ਹੈ।
ਹੂੰ। ਤਾਂ ਅਚਾਨਕ ਕੋਈ ਪ੍ਰੋਬਲਮ ਆਈ ਆ ਪਰਿਵਾਰ ਦੇ ਵਿੱਚ, ਤਾਂ ਇਹ ਕਹਿ ਰਹੇ ਆ ਕਿ ਅਸੀਂ ਸਾਨੂੰ ਐਮਰਜੈਂਸੀ ਜਾਣਾ ਪੈ ਰਿਹਾ, ਪਰ ਕਹਿੰਦੇ ਵੀ ਸਾਡੇ ਤੋਂ ਕੋਈ ਮੈਡੀਕਲ ਕਾਰਡ ਮੰਗਿਆ ਗਿਆ ਕਿ ਤੁਸੀਂ ਅਗਰ ਦਵਾਈ ਲੈਣ ਜਾ ਰਹੇ ਹੋ। ਤਾਂ ਇਹ ਤਸਵੀਰਾਂ ਨੇ ਜਿੱਥੇ ਤੁਸੀਂ ਵੇਖ ਰਹੇ ਹੋ ਹੋਰ ਵੀ ਰਾਹਗੀਰ ਆ ਰਹੇ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੂਰੀ ਤਰ੍ਹਾਂ ਜਿਹੜਾ ਹੈਗਾ ਚੌਂਕੀਮਾਨ ਟੋਲ ਪਲਾਜ਼ਾ ਬਲੌਕ ਕੀਤਾ ਗਿਆ। ਇੱਥੇ ਅੱਗੇ ਜਿਹੜੀਆਂ ਕਵਿਤਾਵਾਂ ਜਾਂ ਭਾਸ਼ਣ ਦਿੱਤੇ ਜਾ ਰਹੇ ਆ। ਕਿਸਾਨਾਂ ਨਾਲ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਹੋਰ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ, ਕੀ ਪੈਰਾਮੀਟਰਸ ਨੇ, ਜਿਹੜੇ ਕੋਈ ਐਮਰਜੈਂਸੀ ਆਉਂਦੇ ਆ ਉਹਨਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਹੈਗਾ ਨੋਟ ਕੀਤਾ ਜਾਂਦਾ ਵੀ ਬਾਕੀ ਇਹ ਐਮਰਜੈਂਸੀ ਦੇ ਵਿੱਚ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਚੌਂਕੀਮਾਨ ਟੋਲ ਪਲਾਜ਼ੇ ਤੋਂ। ਇੱਧਰ ਰਾਹਗੀਰਾਂ ਨਾਲ ਕਰਦੇ ਹਾਂ ਆਪਾਂ ਗੱਲਬਾਤ। ਹਾਂਜੀ ਬਾਈ ਜੀ, ਕਿੱਥੋਂ ਆਏ
ਮੈਂ ਮਸੀਹ ਬਜਾਂ ਡਾਕਟਰ ਦੀ ਸੂਹ ਤੇ ਜਾਣਾ ਸੀਗਾ, ਉਹ ਜਾਣ ਨਹੀਂ ਦਿੰਦੇ, ਕਹਿੰਦੇ ਪਿੱਛੇ ਮੁੜੋ ਤੁਸੀਂ।
ਜੀ? ਤੇ ਕੀ ਕਹਿੰਦੇ? ਅੱਛਾ, ਕੀ?
ਹਾਂਜੀ, ਮੇਰੀਆਂ ਰਿਪੋਰਟਾਂ ਵਾ, ਪਹਿਲਾਂ ਰਿਪੋਰਟਾਂ ਲੈਣੀਆਂ ਉਹਨਾਂ ਨੇ ਤੇ ਫਿਰ ਛੇ ਵਜੇ ਡਾਕਟਰ ਆ ਪੈਂਦਾ, ਐਂਡੋਗ੍ਰਾਫੀ ਕਰਨੀ ਆ।
ਹਾਂ ਹਾਂ ਹੂੰ ਜੀ।
ਇਹ ਕਹਿੰਦੇ ਮੁੜ ਜਾਓ, ਬਸ ਮੁੜ ਜਾਓ।
ਤਾਂ ਵੈਸੇ ਤਾਂ ਅੱਜ ਤੁਹਾਨੂੰ ਪਤਾ ਸੀਗਾ ਵੀ ਆਪਣਾ ਬੰਦ ਆ ਜੀ।
ਹਾਂ, ਪਤਾ ਸੀਗਾ। ਉਹ ਤੇ ਇਹ ਐਂ ਬੋਲੇ ਸੀ, ਲੋਸਮੈਂਟ ਹੋਈ ਸੀਗੀ ਪਿੰਡ ਬਈ ਡਾਕਟਰੀ ਸਹੂਲਤ ਖੋਲ੍ਹੀ ਆ।
ਜੀ, ਡਾਕਟਰ ਨਾਲ ਤੁਹਾਡੀ ਗੱਲ ਹੋਈ ਹੋਣੀ ਵੀ ਅਸੀਂ ਆ ਰਹੇ ਹਾਂ ਜੀ।
ਹਾਂਜੀ, ਉਹਦੇ ਜਿਹੜਾ ਬੁਰੇ ਨਹੀਂ ਆਪਾਂ ਹੁੰਦਾ, ਉਹਦੇ ਨਾਲ ਗੱਲ ਹੋਈ।
ਹਾਂ ਹਾਂ। ਤਾਂ ਹੁਣ ਕੀ ਕਹਿੰਦੇ ਇਹ ਵੀਰ?
ਨਹੀਂ ਮੁੜ, ਕਹਿੰਦੇ ਮੁੜ ਜਾਓ ਪਿੱਛੇ।
ਤਾਂ ਨਾਲ ਪਰਿਵਾਰ ਹੈ, ਬੱਚੇ ਨੇ। ਵੀਰ ਕਹਿੰਦੇ ਵੀ ਅਸੀਂ ਬਹੁਤ ਬੇਨਤੀ ਕੀਤੀ, ਪਰ ਵੱਖੋ ਵੱਖਰੇ ਪੈਰਾਮੀਟਰਸ ਨੇ। ਹੁਣ ਜਿਹੜੇ ਕਿਸਾਨ ਇੱਥੇ ਰੁਕੇ ਹੋਏ ਆ, ਜਿਨ੍ਹਾਂ ਨੇ ਟੋਲ ਪਲਾਜ਼ਾ ਬੰਦ ਕੀਤਾ, ਉਹਨਾਂ ਨੇ ਵੀ ਕੁਝ ਚੈੱਕ ਕੀਤਾ ਹੋਣਾ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਅਸੀਂ ਆਪਦੇ ਅੱਖੀਂ ਵੇਖਿਆ ਕੁਝ ਐਮਰਜੈਂਸੀ ਸੇਵਾਵਾਂ ਵਾਲਿਆਂ ਨੂੰ ਲੰਘਣ ਵੀ ਦਿੱਤਾ ਗਿਆ। ਕੈਮਰਾਮੈਨ ਕੁਲਜੀਤ ਨਾਲ ਚੌਂਕੀਮਾਨ ਟੋਲ ਪਲਾਜ਼ਾ ਤੋਂ ਮੈਂ ਹਰਜਿੰਦਰ ਸਿੱਧੂ।